ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੋ ਗਈ ਏ 17। 17 ਚ 6 ਜਾਣੇ ਇੱਧਰ ਪੁੱਟਣ ਵਾਲੇ ਪੋਦ ਚ ਤੇ 19 ਜਾਣੇ ਆ ਲਾਉਣ ਚ। ਕੰਮ ਚੱਲ ਰਿਹਾ ਹੈ ਜ਼ੋਰਾਂ 'ਚ ਤੇ ਉੱਪਰੋਂ ਬਰਸਾਤ ਦਾ ਵੀ ਮੌਸਮ ਹੋਇਆ ਪਿਆ। ਮੈਨੂੰ ਲੱਗਦਾ ਹੈ 15-20 ਸਾਲਾਂ ਬਾਅਦ ਇਹ ਮੌਸਮ ਇੱਦਾਂ ਦਾ ਆਇਆ ਵੀ ਨਾਲੇ ਝੋਨਾ ਲਾਈ ਜਾਂਦੇ ਆ, ਉੱਪਰੋਂ ਮੀਂਹ ਵੀ ਪਈ ਜਾਣ ਡਿਆ। ਲੇਬਰ ਦਾ ਕੰਮ ਹੋਇਆ ਪਿਆ ਔਖਾ। ਇੱਧਰ ਵੇਖੋ, ਇੱਧਰ ਵੀ ਰਹਿ ਗਏ ਸੀਗੇ ਪਰਲੇ ਬੰਨੇ ਜਿੱਥੇ ਟਰੈਕਟਰ ਤੁਸੀਂ ਦੇਖ ਰਹੇ ਹੋ ਚੱਲਦਾ। ਦੇਖੋ, ਇੱਧਰ ਰਹਿ ਗਏ ਸੀ ਥੋੜ੍ਹੇ ਦਿਨ, ਥੋੜ੍ਹਾ ਰਹਿ ਗਿਆ ਸੀਗਾ ਇੱਧਰ ਵਾਹੁਣ ਵਾਲਾ। ਇੱਕ, ਦੋ ਤੇ ਤਿੰਨ, 3 ਕਿੱਲੇ ਨੇ ਸਾਲਮ ਵਾਹੁਣ ਵਾਲੇ ਤੇ ਇੱਕ ਉਹ ਜਿੱਥੇ ਬੰਦਾ ਖੜਿਆ ਉਹ ਅੱਧਾ ਕਿੱਲਾ ਉਹ ਆ। 3.5 ਕਿੱਲੇ ਵਾਹੁਣ ਵਾਲੇ ਨੇ, ਵਾਹ ਦਿੱਤੇ ਨੇ। ਹੁਣ ਸੁਹਾਗਾ ਸਰਦਾਰ ਸਾਹਿਬ ਜੀ ਮਾਰ ਦੇਣਗੇ। ਲਓ ਜੀ, ਇੱਧਰ ਸੁਹਾਗਾ ਵੀ ਮਾਰੀ ਜਾ ਰਹੇ, ਇੱਧਰ ਨਾਲੇ ਵਾਹੀ ਵੀ ਜਾ ਰਿਹਾ। ਉੱਪਰੋਂ ਈਸ਼ਵਰ ਦਾਤਾ ਜੀ ਮੀਂਹ ਵੀ ਵਰਸਾਈ ਜਾਣਦੇ ਆ। ਦੇਖੋ ਕੰਮ ਇੱਧਰ ਕੱਦ ਵੀ ਹੋ ਗਿਆ। ਹੁਣ ਅੱਜ ਸੁਹਾਗਾ ਮਾਰ ਕੇ 8 ਕਿੱਲੇ ਨੇ ਸਾਰੇ ਇੱਧਰ। 2 ਤੇ 2 4 ਤੇ 2 6, 7, 8, 8, 8.25 ਕਿੱਲੇ ਬਣਨੇ ਨੇ, ਹੋ ਜਾਣੇ ਆ। ਸੁਹਾਗਾ ਵੱਜ ਗਿਆ ਤੇ ਬੱਚੇ ਵੇਖੋ ਮਜ਼ਾ ਲੈ ਰਹੇ ਜੂਨ ਦੀਆਂ ਛੁੱਟੀਆਂ ਦੇ। ਹਾਂਜੀ, ਕਿੱਦਾਂ ਫਿਰ ਰੂਪ ਚੰਦ, ਮਜ਼ੇ ਲੈ ਰਿਹਾ ਫਿਰ, ਹੈਂ, ਜੂਨ ਦੀਆਂ ਛੁੱਟੀਆਂ ਦੇ? ਦੇਖੋ ਜੀ, ਇੱਧਰ ਹੈਰੋਂ ਚੱਲੀ ਆਉਂਦੀ ਹੈ, ਕਿੱਲੇ ਦੀ ਮਿੱਟੀ ਚੁਕਾ ਕੇ ਨੀਵੇਂ ਕਿੱਲਿਆਂ 'ਚ ਪਾਈ ਸੀ। ਇਹ ਜੀਤੂ ਸਾਡਾ ਵੇਖੋ ਥੱਲਿਓਂ ਮਿੱਟੀ ਲਾਲ ਕੱਢੀ ਆਉਣ ਡਿਆ, ਹੈਰੋਂ ਜ਼ਿਆਦੀ ਲਾਈ ਆਉਂਦਾ। ਉੱਪਰੋਂ ਇੰਦਰ ਦੇਵਤਾ ਜੀ ਸ਼ਾਂਤ ਨਹੀਂ ਹੋ ਰਹੇ। ਟਿਪਕ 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 ਟਿਪਕ, ਆ ਵੇਖਿਓ ਮੀਂਹ।
ਇੱਥੇ ਪਤਾ ਲੱਗਦਾ ਹੋਣਾ, ਵੇਖੋ ਮੀਂਹ ਪੈ ਰਿਹਾ ਨਾ ਜੀ, ਟਿਪਕ ਟਿਪਕ ਮੀਂਹ ਪਈ ਜਾਂਦਾ। ਇੱਧਰ ਚਾਹ ਲੈ ਕੇ ਆਇਆ ਤੇ ਬਰਸਾਤ ਪਈ ਜਾਂਦੀ ਆ। ਜਗੀਰ ਵੀਰੇ, ਬਰਸਾਤ ਦਾ ਕੀ ਬਣੂਗਾ ਕੰਮ?
ਕੰਮ ਵਧੀਆ ਬਣਦਾ ਪਿਆ ਵੀਰ।
ਵਧੀਆ ਏ?
ਹਾਂਜੀ।
ਕਿਤੇ
ਝੋਨਾ ਨਾਲ ਦੀ ਨਾਲ ਚੱਲੀ ਜਾਂਦਾ ਆ।
ਸੱਚੀ ਦੱਸ।
ਹੋਰ।
ਨਾਲ ਦੀ ਨਾਲ, ਮੰਨ ਲਾ ਗਰਮੀ ਖਤਮ।
ਗਰਮੀ ਘਟ ਗਈ ਏ।
ਨਹੀਂ, ਜਿਹੜੀ ਮੰਨ ਲਾ ਥੋੜੀ ਥੋੜੀ ਬਰਸਾਤ ਪਈ ਜਾਂਦੀ ਆ।
ਖਾਦ ਲੱਗਦੀ ਪਈ ਹੈ ਜੀ।
ਨਹੀਂ, ਮੰਨ ਲਾ ਆਪਾਂ ਨੂੰ ਦਿੱਕਤ ਤਾਂ ਨਹੀਂ ਕੋਈ ਆਪਣੇ ਲਾਵਿਆਂ ਨੂੰ?
ਕੋਈ ਦਿੱਕਤ ਨਹੀਂ ਲਾ।
ਸਹੀ ਆ ਫਿਰ।
ਹਾਂ, ਲਾਵੇ ਨਹੀਂ।
ਅੱਜ ਕਿੰਨੇ ਬੰਦੇ ਲਿਆਇਆ ਵਾ?
ਅੱਜ ਹੋ ਗਏ 24-25 ਬੰਦੇ ਆ ਜੀ।
ਅੱਜ ਫਿਰ ਕਿੰਨੇ ਕਿੱਲੇ ਲਾ ਜਾਏਗਾ?
ਅੱਜ ਕਿੱਲੇ ਲਾਵਾਂਗੇ 6-7 ਵੀ ਲਾ ਸਕਦੇ ਆ ਜੀ, ਜੇ ਠੰਡਾ ਰਿਹਾ ਮੌਸਮ।
ਠੰਡਾ ਠੰਡਾ ਹੁਣ ਇਸ ਤੋਂ ਉੱਪਰ ਠੰਡਾ ਹੋਰ ਕੀ ਹੋਊਗਾ? ਚੱਲ ਫਿਰ ਸੀਜ਼ਨ ਫਿਰ ਵਧੀਆ ਲੱਗੀ ਆਉਂਦਾ ਤੇਰਾ।
ਹਾਂਜੀ ਹਾਂਜੀ।
ਚੱਲ ਵਧੀਆ।
ਸਾਡੇ ਨਾਲ ਹੀ ਸੀਜ਼ਨ ਹੈ ਜੀ ਸਾਡਾ।
ਚਲੋ ਪ੍ਰਮਾਤਮਾ ਦੇਣ ਵਾਲਾ ਵੀਰ ਸਾਰਿਆਂ ਨੂੰ। ਪੂਰੇ ਨਜ਼ਾਰੇ ਆ ਰਹੇ ਆ।
ਬੜੇ ਨਜ਼ਾਰੇ ਆ।
ਚਲੋ।
ਠੰਡਾ ਮੌਸਮ ਹੈ, ਵਧੀਆ ਚੱਲਦਾ ਪਿਆ ਸਿਸਟਮ।
ਵਧੀਆ।
ਸ਼ਿਮਲਾ ਬਣੀ ਪਈ ਏ।
ਸ਼ਿਮਲਾ ਬਣੀ ਪਈ ਐ।
ਸ਼ਿਮਲਾ, ਨਜ਼ਾਰੇ ਆ ਰਹੇ ਨੇ ਪੂਰੇ।
ਦੇਖੋ ਜੀ, ਲੋਕਲ ਲੇਬਰ ਦੀ ਝੋਨੇ ਦੀ ਲਵਾਈ। ਮੋਤੀ ਪਰੋ ਰਹੇ ਨੇ। ਪਹਿਲੀ ਵਾਰੀ ਵੇਖ ਕੇ ਮਜ਼ਾ ਆ ਰਿਹਾ ਵੀ ਵਾਕਿਆ ਝੋਨਾ ਲਾ ਰਹੀਆਂ ਨੇ। 17 ਜਾਣੀਆਂ ਨੇ। ਦਿਨ ਦੇ ਵਿੱਚ 6.5 ਕਿੱਲੇ, 6, 6.5, ਮੌਸਮ ਤੇ ਡਿਪੈਂਡ ਹੈ, 7 ਵੀ ਲਾ ਦਿੰਦੇ ਨੇ। 17 ਝੋਨਾ ਲਾਉਂਦੇ ਨੇ ਤੇ ਸੱਤ ਜਾਣੇ ਪੋਤ ਪੁੱਟਦੇ ਨੇ, ਅੱਠਵਾਂ ਬੰਦਾ ਪੋਤ ਕਿੱਲੇ 'ਚ ਸੁੱਟੀ ਆਉਂਦਾ। ਦੇਖੋ ਤੁਸੀਂ, ਇਹ ਸਾਡੇ ਲੋਕਲ ਪਿੰਡ ਕੰਗਥਲੀ ਦੀ ਲੇਬਰ ਆ, ਬਾਜੀਗਰ ਪਰਿਵਾਰ। ਛੋਟੇ ਛੋਟੇ ਹੀ ਇਹਨਾਂ ਦੇ ਹੱਥਾਂ 'ਚ ਸਾਰੀਆਂ ਗੱਲਾਂ ਹੁੰਦੀਆਂ ਰਹੀਆਂ। ਦੇਖੋ ਤੁਸੀਂ। ਤੁਸੀਂ ਗੱਲਾਂ ਜ਼ਿਆਦੀਆਂ ਕਰਦੀਆਂ, ਝੋਨਾ ਘੱਟ ਲਾਉਂਦੀਆਂ ਜੋ ਤੁਸੀਂ। ਜਿੱਦੀਆਂ ਆਈਆਂ ਐ। ਅੱਛਾ। ਹੋਰ ਦਾ ਮੈਨੂੰ ਪਤਾ ਨਹੀਂ, ਤੁਹਾਡੇ ਸਭ ਤੋਂ ਸੋਹਣਾ ਝੋਨਾ ਲਾਉਣ ਦੀਆਂ ਨੇ। ਆ ਵੇ। ਮੂੰਹ ਤੋਂ ਬੰਨੇ ਕੋਈ ਪਤਾ ਨਹੀਂ ਲੱਗਦਾ ਕੌਣ ਬੁੜ੍ਹੀ ਤੇ ਕੌਣ ਜਵਾਨ।
ਬਿਲਕੁਲ। ਸਰੀਰ ਸਹੀ ਚਾਹੀਦਾ ਵਾ, ਜਵਾਨ ਬੁੱਢੇ ਇੱਕੋ ਜਿਹੇ ਹੀ ਹੁੰਦੇ ਨੇ। ਕਿਹੜੀਆਂ ਆ? ਤਿੰਨ? ਅੱਛਾ, ਉਹ
ਇਹਨਾਂ ਦੇ ਗੋਡੇ ਦੁਖਣ ਲੱਗ ਗਏ ਨੇ ਜਿੱਦ ਕੇ।
ਜਿੱਦ ਲੱਗ ਗਈ ਆ। ਤਿੰਨ ਜਾਣਿਆਂ ਦੀ ਜਿੱਦ ਆ ਨਾ ਇਹ, ਤਿੰਨ ਜਾਣਿਆਂ ਦੀ ਜਿੱਦ ਆ। ਕਿੱਥੋਂ ਕਿੱਥੋਂ ਤੱਕ ਆ ਜਿੱਦ ਲਾਉਣ ਦੀ?
ਵੱਟ ਤਾਈਂ।
ਵੀ ਕੌਣ ਪਹਿਲੋਂ ਲਾਉਂਦਾ ਹੈ?
ਹਾਂ, ਉਹ ਦਿਖੀ ਹੋਈ ਆ ਨਿੱਕੀ ਜਿਹੀ।
ਕਿਹੜੀ? ਉਹ ਜਿਹੜੀ?
ਆ ਮੇਰੀ ਭੈਣ ਏ।
ਪੋਦ ਮਾੜੀ ਤੇ ਨਹੀਂ ਐਤਕੀ? ਹੈਂ? ਉਹ ਕਹਿੰਦੇ ਮਾੜੀ ਆ ਪੋਦ ਐਤਕੀ। 2 ਕਿੱਲੇ ਇਹਨਾਂ ਨੇ ਲਾ ਦਿੱਤੇ ਤੇ ਤੀਜੇ ਕਿੱਲੇ ਚ ਆਈਆਂ ਨੇ। ਟਾਈਮ ਹੋ ਗਿਆ ਏ 12:30 ਦਾ। 6 ਕਿੱਲੇ ਤੇ ਆਰਾਮ ਨਾਲ ਲਾਉਣਗੀਆਂ ਇਹ। ਲੋ ਜੀ, ਅੱਜ ਇਹਨਾਂ ਨੇ ਲਾਤੇ ਆ 2, 2, 4, 5, 5.25, 6.25 ਕਿੱਲੇ ਲਾ ਦੇਣੇ ਇਹਨਾਂ ਨੇ। ਇਹ ਕਿੱਲਾ ਇੱਕ ਆ ਰਹਿ ਗਿਆ। ਬਹੁਤ ਵਧੀਆ ਜੀਰੀ ਲਾਉਂਦੇ ਨੇ। ਇਹ ਵੇਖੋ, ਤਾੜੀਆਂ ਮਾਰੀ ਆਉਂਦੀ ਆ ਵੇਖ ਕੇ। ਇਹ ਦੇਖੋ ਲੇਬਰ। ਇਹ ਜਗੀਰ ਸਾਡਾ ਬੰਦਾ ਬਹਿ ਜਾ ਬਹਿ ਜਾ ਕਰਾਈ ਆ ਰਿਹਾ। 6-7 ਕਿੱਲੇ ਮਾਇਨਾ ਰੱਖਦੇ ਨੇ ਤੇ ਇੰਨੀ ਲੇਬਰ ਨੂੰ ਸਾਂਭਣਾ ਬੜੀ ਵੱਡੀ ਗੱਲ ਹੈ, ਤਾਲਮੇਲ ਬਣਾਉਣਾ, ਕਿਉਂਕਿ ਇੱਕ ਪਿੰਡ ਦੀ ਸਾਰਿਆਂ ਦੀ ਲੇਬਰ ਆ ਇਹ। ਸੱਤ ਬੰਦੇ ਨੇ, ਹਾਂ, 7 ਕਿੱਲੇ ਲਾਉਂਦੇ ਨੇ। ਹਾਂਜੀ, ਇਹ ਬੰਦਾ ਕਹਿੰਦਾ ਏ ਪਾਰਟੀ ਲੱਗੀ ਹੋਈ ਐ ਗੁਰਪ੍ਰੀਤ ਦਾ ਝੋਨਾ ਲਾਉਣ। ਲੋ ਜੀ, ਇਹ ਹੁਣ ਮੈਂ ਇੱਥੇ ਸਮਾਪਤ ਕਰਨ ਲੱਗਿਆ ਅੱਜ ਦੇ ਸਮੇਂ ਦੀ, ਅੱਜ ਦੇ ਦਿਨ ਦੀ ਵੀਡੀਓ। ਇਹ 2 ਦਿਨ ਆਪਣਾ ਲਾਉਂਦੇ ਨੇ, 2 ਦਿਨ ਆਪਣੇ ਕਿਸੇ ਹੋਰ ਪੜੋਸੀ ਦਾ ਲਾਉਂਦੇ ਨੇ। ਇਹਨਾਂ ਦੀ ਚਾਲ, ਪਿਛਲੀ ਵਾਰੀ ਅਸੀਂ ਜਿਹੜੀ ਸਾਡੀ ਭਈਆਂ ਦੀ ਲੇਬਰ ਆਈ ਸੀਗੀ ਯੂਪੀ ਤੋਂ, ਬਿਹਾਰ ਤੋਂ, ਉਹ ਬੰਦੇ ਸੀ 14-15, ਇੱਕ ਦੋ ਲਾਂਗਰੀ ਦੇ ਕੱਢ ਦੋ, ਉਹ ਮਸਾਂ ਹੀ 3 ਕਿੱਲੇ, 2.5-3 ਕਿੱਲੇ ਇੱਕ ਦਿਨ 'ਚ, ਤੇ 4 ਦਿਨ ਲਾ ਲਓ 12 ਕਿੱਲੇ। ਇਹ 2 ਦਿਨਾਂ 'ਚ 12 ਕਿੱਲੇ ਲਾਉਂਦੇ ਨੇ। ਗੱਲ ਉੱਥੇ ਹੀ ਪੈਂਦੀ ਆ, 2 ਦਿਨਾਂ 'ਚ 12 ਲਵਾ ਲਓ, ਚਾਹੇ 4 ਦਿਨਾਂ 'ਚ 12 ਲਵਾ ਲਓ, ਇਹ 12-13 ਕਿੱਲੇ ਤੱਕ ਪਹੁੰਚ ਜਾਂਦੇ ਨੇ। ਵਧੀਆ। ਸਭ ਤੋਂ ਦੂਜੀ ਗੱਲ ਇਹ ਦੇਖੋ, ਜੀਰੀ ਟੋਪ ਦੀ ਜੀਰੀ ਲਾਉਂਦੇ ਨੇ, ਨਾਲੇ ਇਹਨਾਂ ਨੂੰ ਡਰ ਹੈ ਕੱਲ੍ਹ ਨੂੰ ਲਾਂਭਾ ਨਾ ਆ ਜਾਵੇ, ਨਾਲੇ ਆਪਣੇ ਪਰਿਵਾਰਾਂ 'ਚ ਰਹਿੰਦੇ ਰਹੇ ਨੇ, ਵਧੀਆ ਜੀਰੀ ਲਾਉਂਦੇ ਨੇ। ਠੀਕ ਹੈ ਜੀ, ਧੰਨਵਾਦ।